ਇਹ ਪਿਆਰ ਦੀ ਗੱਲ ਹੈ, ਕਿਉਂਕਿ ਜਿਹਨੂੰ ਪਰਮਾਤਮਾ ਨਾਲ ਪਿਆਰ ਹੋਵੇ, ਉਹਨੂੰ ਫਿਰ ਰੱਬ ਹੀ ਹਰ ਜਗ੍ਹਾ ਨਜ਼ਰ ਆਉਂਦਾ ਹੈ। ਸਮਝਦੇ ਹੋ ਕਿ ਨਹੀਂ? ਤਾਂ ਉਸ ਲਈ ਬਾਦਸ਼ਾਹ ਨੇ ਕਿਹਾ, ਅੱਛਾ ਚੱਲ ਠੀਕ ਹੈ, ਗੱਲ ਤੂੰ ਭਗਵਾਨ ਦੀ ਕੀਤੀ ਤਾਂ ਵਾਕਈ ਉਹ ਰੱਬ, ਉਹ ਭਗਵਾਨ ਪੂਰੇ ਸੰਸਾਰ ਦਾ ਬਾਦਸ਼ਾਹ ਹੈ, ਰਾਜਾ ਹੈ, ਪਰ ਇਸ ਰਿਆਸਤ ਦਾ ਰਾਜਾ ਮੈਂ ਹਾਂ। ਸੋ ਦੱਸ, ਅਗਰ ਤੈਨੂੰ ਕੋਈ ਚੀਜ਼ ਚਾਹੀਦੀ ਤਾਂ ਮੰਗ। ਤਾਂ ਉਸ ਲਈ ਫਕੀਰ ਮੁਸਕਰਾਏ ਕਿ ਰਾਜਾ, ਤੇਰੇ ਤੋਂ ਕੀ ਮੰਗਣਾ, ਨਾਲੇ ਜੇ ਤੇਰੇ ਕੋਲ ਮੰਗਾਂਗੇ ਵੀ ਤਾਂ ਤੂੰ ਉਹ ਦੇ ਹੀ ਨਹੀਂ ਪਾਣਾ ਜੋ ਸਾਨੂੰ ਚਾਹੀਦਾ ਹੈ। ਤਾਂ ਰਾਜੇ ਨੇ ਕਿਹਾ, ਮੇਰਾ ਧਨ ਇਹ ਤਾਂ ਜੱਗ ਜ਼ਾਹਿਰ ਹੈ, ਮੈਂ ਚੱਕਰਵਰਤੀ ਸਮਰਾਟ ਹਾਂ, ਮੇਰੇ ਕੋਲ ਜਿੰਨਾ ਧਨ ਹੈ, ਜਿੰਨੀ ਦੌਲਤ ਹੈ, ਇੰਨੀ ਤਾਂ ਸ਼ਾਇਦ ਕਿਸੇ ਕੋਲ ਹੋਵੇ ਹੀ ਨਾ। ਤੂੰ ਇੱਕ ਵਾਰ ਦੱਸ, ਤੈਨੂੰ ਚਾਹੀਦਾ ਕੀ ਹੈ? ਤਾਂ ਉਸ ਲਈ ਫਕੀਰ ਮੁਸਕਰਾਏ, ਕਿਉਂਕਿ ਦੇਖ ਲਿਆ ਕਿ ਰਾਜੇ ਅੰਦਰ ਹੰਕਾਰ ਹੈ। ਫਕੀਰਾਂ ਨੇ ਆਪਣੀ ਝੋਲੀ ਚੋਂ ਕਾਸਾ ਕੱਢਿਆ। ਕਾਸਾ ਕੱਢ ਕੇ ਕਹਿੰਦੇ, ਲੈ ਰਾਜਾ, ਫਿਰ ਜੇ ਤੈਨੂੰ ਲੱਗਦਾ ਤੇ ਮੇਰੇ ਕਾਸੇ ਨੂੰ ਭਰ ਦੇ ਤੂੰ। ਰਾਜੇ ਨੇ ਕਿਹਾ, ਆਹ ਨਿੱਕਾ ਜਿਹਾ ਕਾਸਾ ਹੈ, ਕਿੰਨਾ ਕੁ ਪੈਣਾ ਇਹਦੇ 'ਚ? ਸਮਝਦੇ ਹੋ, ਕਿੰਨਾ ਕੁ ਪੈਣਾ ਹੈ? ਇਸ਼ਾਰਾ ਕੀਤਾ ਆਪਣੇ ਸੈਨਿਕਾਂ ਨੂੰ, ਜਾਓ ਬਈ ਲਿਆਓ, ਸੋਨੇ ਨਾਲ ਭਰ ਦਿੰਦੇ, ਸੋਨੇ ਦੀਆਂ ਮੋਹਰਾਂ ਲੈ ਕੇ ਆਓ, ਕਿਉਂਕਿ ਇਹਦੇ ਚਾਵਲ, ਆਟਾ, ਦਾਲ ਕੀ ਪਾਣਾ, ਸੋਨੇ ਦੀਆਂ ਮੋਹਰਾਂ ਨਾਲ ਹੀ ਭਰ ਦਿੰਦੇ। ਇਹਨੂੰ ਵੀ ਪਤਾ ਲੱਗੇ ਕਿ ਕਿਸ ਬਾਦਸ਼ਾਹ ਦੇ ਕੋਲ ਮੈਂ ਗਿਆ ਸੀ ਤਾਂ ਕਿਸ ਬਾਦਸ਼ਾਹ ਦੇ ਕੋਲ ਮੈਨੂੰ ਕਿਹੜੀ ਦਾਤ ਮਿਲੀ। ਕਹਿੰਦੇ ਸੋਨੇ ਦੀਆਂ ਮੋਹਰਾਂ ਮੰਗਾਈਆਂ ਗਈਆਂ। ਰਾਜੇ ਨੇ ਬੁੱਕ ਭਰ ਕੇ ਉਹ ਚ ਪਾਇਆ, ਆਪਣੇ ਸੋਚ ਦੇ ਮੁਤਾਬਿਕ ਕਿ ਇੰਨਾ ਕੁ ਕਾਸਾ ਹੈ ਤਾਂ ਇੱਕ ਬੁੱਕ ਨਾਲ ਭਰ ਜਾਣਾ ਹੈ। ਪਰ ਜਿੱਦਾਂ ਹੀ ਬੁੱਕ ਵਿੱਚ ਪਾਇਆ, ਕਾਸਾ ਫਿਰ ਖਾਲੀ। ਫਕੀਰ ਹੱਸੇ, ਕਹਿੰਦੇ, ਬਾਦਸ਼ਾਹ, ਭਰਿਆ ਨਹੀਂ, ਤੂੰ ਤਾਂ ਕਹਿੰਦਾ ਸੀ ਭਰ ਦੇਵਾਂਗੇ। ਬਾਦਸ਼ਾਹ ਹੈਰਾਨ, ਉਹਨਾਂ ਹੋਰ ਪਾਇਆ। ਹੁਣ ਬਾਦਸ਼ਾਹ ਪਾਉਂਦਾ ਗਿਆ। ਇਹ ਕਹਾਣੀ ਸਮਝ ਲੈਣਾ, ਇਹ ਬੜੀ ਗਿਆਨ ਵਾਲੀ ਹੈ ਕਿ ਇਨਸਾਨ ਦਾ ਮਨ ਕਿੱਦਾਂ ਭਰਦਾ ਹੈ। ਹੁਣ ਕਹਿੰਦੇ ਕਾਸੇ ਵਿੱਚ ਜਦੋਂ ਬਾਦਸ਼ਾਹ ਨੇ ਸੋਨੇ ਦੀਆਂ ਮੋਹਰਾਂ ਪਾਤੀਆਂ, ਪੂਰੀ ਥਾਲੀ ਉਡੇਲ ਦਿੱਤੀ, ਤਾਂ ਕਾਸਾ ਫਿਰ ਵੀ ਖਾਲੀ। ਫਕੀਰ ਕਹਿੰਦੇ, ਕੀ ਗੱਲ ਬਾਦਸ਼ਾਹ, ਤੈਨੂੰ ਕਿਹਾ ਸੀ ਨਾ ਤੇਰੇ ਤੋਂ ਭਰ ਨਹੀਂ ਹੋਣਾ। ਤਾਂ ਹੁਣ ਤਾਂ ਬਾਦਸ਼ਾਹ ਨੂੰ ਆਪਣੀ ਨਾ ਹੰਕਾਰ ਜਿੱਦਾਂ ਹੁੰਦਾ ਨਾ, ਈਗੋ ਹੁੰਦੀ, ਲੈ ਮੇਰੀ ਤਾਂ ਬੇਇੱਜ਼ਤੀ ਹੋ ਜਾਣੀ ਅਗਰ ਮੈਂ ਨਾ ਭਰਿਆ। ਹੋਰ ਲਿਆਓ। ਕਹਿੰਦੇ ਹੋਰ ਧਨ ਲਿਆਂਦਾ ਗਿਆ, ਫਿਰ ਪਾਇਆ, ਕਾਸਾ ਫਿਰ ਖਾਲੀ। ਬਾਦਸ਼ਾਹ ਪਾਉਂਦਾ ਗਿਆ, ਪਾਉਂਦਾ ਗਿਆ, ਪਰ ਫਕੀਰ ਦਾ ਕਾਸਾ ਭਰਿਆ ਹੀ ਨਾ। ਬਾਦਸ਼ਾਹ ਤਾਂ ਹੈਰਾਨ ਹੋ ਗਿਆ ਨਾ, ਮੱਥੇ ਤੇ ਪਸੀਨਾ ਆਉਣ ਲੱਗ ਗਿਆ ਕਿ ਇੰਨੇ ਥਾਲ ਭਰ ਭਰ ਕੇ ਸੋਨੇ ਦੀਆਂ ਅਸ਼ਰਫੀਆਂ ਦੇ ਪਾ ਤੇ, ਅਗਰ ਇਹੀ ਹਾਲ ਰਿਹਾ ਤਾਂ ਮੇਰਾ ਪੂਰਾ ਖਜ਼ਾਨਾ ਹੀ ਚਲਾ ਜਾਣਾ ਵਿੱਚ, ਇਹ ਫੇਰ ਨਹੀਂ ਭਰਨਾ। ਕਹਿੰਦੇ ਬੜੀ ਕੋਸ਼ਿਸ਼ ਕੀਤੀ, ਬੜਾ ਜ਼ੋਰ ਲਾਇਆ ਬਾਦਸ਼ਾਹ ਨੇ, ਆਹ ਵੀ ਪਾ, ਉਹ ਵੀ ਪਾ, ਹੀਰੇ ਪਾ, ਮੋਤੀ ਪਾ, ਸੋਨਾ ਪਾ, ਚਾਂਦੀ ਪਾ, ਪਰ ਫਕੀਰਾਂ ਦਾ ਕਾਸਾ ਫਿਰ ਵੀ ਖਾਲੀ। ਤਾਂ ਆਖਰ ਫਕੀਰ ਮੁਸਕਰਾਏ, ਕਹਿੰਦੇ, ਬਾਦਸ਼ਾਹ, ਕਿਹਾ ਸੀ ਨਾ ਤੇਰੇ ਤੋਂ ਨਹੀਂ ਭਰਨਾ। ਤਾਂ ਕੋਲ ਵਜ਼ੀਰ ਸੀ, ਵਜ਼ੀਰ ਸਮਝਦਾਰ ਸੀ। ਉਹਨੇ ਕਿਹਾ, ਬਾਦਸ਼ਾਹ ਸਲਾਮਤ, ਇਸ ਲਈ ਗੱਲ ਹੰਕਾਰ ਦੀ ਨਹੀਂ, ਇਸ ਲਈ ਗੱਲ ਪਿਆਰ ਦੀ ਹੈ। ਕਿਤੇ ਆਪਣੀ ਈਗੋ ਵਿੱਚ, ਹੰਕਾਰ ਵਿੱਚ ਸਭ ਕੁਝ ਗਵਾਈ ਨਾ ਬੈਠੀਏ, ਕਿਉਂਕਿ ਹਮੇਸ਼ਾ ਜਦੋਂ ਹੰਕਾਰ ਵੱਧਦਾ ਹੈ ਤਾਂ ਬੰਦਾ ਪਾਉਂਦਾ ਕੁਝ ਨਹੀਂ, ਉਲਟਾ ਗਵਾਉਂਦਾ ਹੀ ਹੈ। ਤਾਂ ਹੀ ਤਾਂ ਸੁਕਰਾਤ ਨੇ ਬੜੀ ਪਿਆਰੀ ਗੱਲ ਕਹੀ ਹੈ।
ਸੁਕਰਾਤ ਪਤਾ ਕੀ ਕਹਿੰਦੇ ਹੈ ਕਿ अगर आप में हंकार है तो आप कभी ईश्वर को नहीं देख सकते। ਕਾਰਨ, ਨਾਲ ਕਾਰਨ ਵੀ ਦੱਸਿਆ ਉਹਨਾਂ ਨੇ, ਪਤਾ ਕਿਉਂ? ਜਰਾ ਹੁਣ ਗੌਰ ਕਰਨਾ, ਲਾਈਨ ਉਹਨਾਂ ਦੀ ਕਿੰਨੀ ਪਿਆਰੀ ਹੈ ਕਿ अगर आप में हंकार है तो आप ईश्वर को नहीं देख सकते, क्योंकि हंकारी इंसान हमेशा चीजों और लोगों को नीचे देखता है, और जो नीचे देखता है वो कभी उस चीज को देख ही नहीं सकता जो उससे ऊपर है। ਬੜੀ ਪਿਆਰੀ ਗੱਲ ਹੈ। ਕਹਿੰਦੇ ਹੰਕਾਰੀ ਇਨਸਾਨ ਹਮੇਸ਼ਾ ਚੀਜ਼ਾਂ ਨੂੰ ਔਰ ਲੋਕਾਂ ਨੂੰ ਆਪਣੇ ਤੋਂ, ਉਹ ਹਮੇਸ਼ਾ ਤੂੰ ਥੱਲੇ, ਤੂੰ ਥੱਲੇ, ਮੈਂ ਉੱਚਾ। ਔਰ ਕਹਿੰਦੇ अगर आप नीचे देखते हो तो आप उस चीज को कभी देख ही नहीं सकते जो आपसे, ਕਹਿ ਦਿਓ। ਔਰ ਭਗਵਾਨ ਕਿੱਥੇ ਹੈ? ਈਸ਼ਵਰ ਕਿੱਥੇ ਹੈ? ਉਹ ਸਾਡੇ ਤੋਂ। ਤਾਂ ਜੇ ਉੱਪਰ ਨੂੰ ਦੇਖਣਾ ਹੈ ਨਾ, ਤਾਂ ਫਿਰ ਥੱਲੇ ਦੇਖਣਾ ਸਾਨੂੰ ਬੰਦ ਕਰਨਾ ਪੈਣਾ ਹੈ। ਔਰ ਹੰਕਾਰੀ ਇਨਸਾਨ ਕਦੀ ਥੱਲੇ ਦੇਖਣਾ ਬੰਦ ਨਹੀਂ ਕਰਦਾ, ਤਾਂ ਸਾਰੀ ਜੇ ਸੋਚਦਾ ਹੀ ਮੇਰੇ ਤੋਂ ਥੱਲੇ ਹੈ। ਹੁੰਦਾ ਕਿ ਨਹੀਂ? ਹੰਕਾਰ ਦਾ ਮਤਲਬ ਮੇਰੇ ਤੋਂ ਬੜਾ ਕੋਈ ਹੈ ਨਹੀਂ, ਉਹ ਵੀ ਥੱਲੇ ਮੇਰੇ ਤੋਂ, ਉਹ ਵੀ ਥੱਲੇ ਮੇਰੇ ਤੋਂ, ਆਹ ਵੀ ਚੀਜ਼ ਮੇਰੇ ਤੋਂ ਥੱਲੇ, ਆਹ ਵੀ ਇਨਸਾਨ ਮੇਰੇ ਤੋਂ ਥੱਲੇ। ਉਹਦਾ ਧਿਆਨ ਹੀ ਹਮੇਸ਼ਾ ਥੱਲੇ ਵੱਲ ਹੁੰਦਾ ਹੈ, ਉਹ ਦੂਜਿਆਂ ਨੂੰ ਥੱਲੇ ਕਰਨ 'ਚ ਲੱਗਾ ਰਹਿੰਦਾ ਹੈ। ਤਾਂ ਈਸ਼ਵਰ ਬੈਠਾ ਹੈ। ਭਾਈ, ਜੇ ਈਸ਼ਵਰ ਨੂੰ ਦੇਖਣਾ ਤਾਂ ਤੈਨੂੰ ਆਪਣਾ ਧਿਆਨ, ਇਸ ਲਈ ਸੁਕਰਾਤ ਦੀ ਗੱਲ ਹਮੇਸ਼ਾ ਯਾਦ ਰੱਖਣਾ कि अगर आप में हंकार है तो आप कभी ईश्वर को नहीं देख सकते। ਫਿਰ ਨਾਲ ਦੱਸਿਆ ਕਾਰਨ ਵੀ ਆਹੀ, ਫਿਰ ਦੁਬਾਰਾ ਲਾਈਨ ਦੁਹਰਾਵਾਂਗੇ। अगर आप में हंकार है तो आप ईश्वर को नहीं देख सकते, क्योंकि हंकारी इंसान हमेशा लोगों और चीजों को अपने से नीचे देखता है, और जो नीचे देखता हो वो कभी उस चीज को देख ही नहीं सकता जो उससे ऊपर है। ਇਸ ਲਈ ਕਹਿੰਦੇ ਹੰਕਾਰ ਦਾ ਤਿਆਗ ਕਰੋ। ਇੱਧਰ ਵਜ਼ੀਰ ਨੇ ਜਦੋਂ ਰਾਜੇ ਨੂੰ ਸਮਝਾਇਆ ਤਾਂ ਬਾਦਸ਼ਾਹ ਨੂੰ ਸਮਝ ਆਈ, ਤਾਂ ਬਾਦਸ਼ਾਹ ਨੇ ਹੱਥ ਜੋੜੇ, ਹੱਥ ਜੋੜੇ ਕਿ ਮਹਾਰਾਜ, ਇਹ ਕਾਸਾ ਮੇਰੇ ਤੋਂ ਨਹੀਂ ਭਰ ਹੋਣਾ। ਫਕੀਰ ਕਹਿੰਦੇ, ਤੂੰ ਤਾਂ ਕਿਹਾ ਭਰ ਦੇਵਾਂਗੇ, ਭਰ ਦੇਵਾਂਗੇ, ਹੁਣ ਭਰ। ਤਾਂ ਵਜ਼ੀਰ ਬੜਾ ਸਮਝਦਾਰ ਸੀ। ਤਾਂ ਵਜ਼ੀਰ ਨੇ ਬਾਦਸ਼ਾਹ ਤੋਂ ਔਰ ਫਕੀਰ ਤੋਂ ਇਜਾਜ਼ਤ ਮੰਗੀ ਕਿ ਮੈਨੂੰ ਥੋੜ੍ਹੀ ਦੇਰ ਦਾ ਸਮਾਂ ਦਿਓ, ਕਿਉਂਕਿ ਫਕੀਰਾਂ ਨੇ ਵੀ ਠਾਣਾ ਭਰ ਕੇ ਹੀ ਜਾਣਾ। ਤਾਂ ਬਾਦਸ਼ਾਹ ਭਰ ਨਹੀਂ ਪਾਇਆ। ਤਾਂ ਹੁਣ ਕੀ ਹੋਇਆ? ਕਹਿੰਦੇ ਹੈ, ਵਜ਼ੀਰ ਨੇ ਸਮਾਂ ਮੰਗਿਆ, ਵਜ਼ੀਰ ਸਮਝਦਾਰ ਸੀ। ਵਜ਼ੀਰ ਉੱਥੋਂ ਗਿਆ ਔਰ ਸਮਝ ਲਓ ਗਿਆ ਔਰ ਥੋੜ੍ਹੀ ਦੇਰ ਬਾਅਦ ਜਦੋਂ ਵਾਪਸ ਆਇਆ, ਥੋੜ੍ਹੀ ਦੇਰ ਬਾਅਦ ਜਦੋਂ ਵਾਪਸ ਆਇਆ ਤਾਂ ਉਹਦੇ ਕੋਲ ਇੱਕ ਕਟੋਰਾ ਸੀ ਔਰ ਉਸ ਕਟੋਰੇ ਵਿੱਚ ਕੀ ਸੀ? ਇੱਕ ਚਾਵਲ ਦਾ ਦਾਣਾ। ਹੁਣ ਜਦੋਂ ਕਟੋਰੇ 'ਚ ਚਾਵਲ ਦਾ ਦਾਣਾ ਲੈ ਕੇ ਆਇਆ ਤਾਂ ਬਾਦਸ਼ਾਹ ਨੇ ਪੁੱਛਿਆ ਐ ਵਜ਼ੀਰ, ਕੀ ਲੈ ਕੇ ਆਇਆ ਹੈ? ਐ ਮੰਤਰੀ, ਕਿੱਥੋਂ ਆਇਆ ਤੂੰ? ਕਹਿੰਦਾ, ਮਹਾਰਾਜ, ਤੁਹਾਨੂੰ ਕਿਹਾ ਸੀ ਨਾ, ਬਸ ਮੈਂ ਕਿਤੇ ਆਇਆ ਹਾਂ ਇਹ ਫਕੀਰ ਦਾ ਕਾਸਾ ਭਰਨ ਵਾਸਤੇ, ਕੁਝ ਲੈ ਕੇ ਆਇਆ ਹਾਂ। ਤਾਂ ਬਾਦਸ਼ਾਹ ਕਹਿੰਦਾ, ਕੀ ਲੈ ਕੇ ਆਇਆ ਹਾਂ? ਤਾਂ ਉਸ ਵੇਲੇ ਉਹਨਾਂ ਜਦੋਂ ਕਟੋਰਾ ਚੱਕਿਆ ਤਾਂ ਬਾਦਸ਼ਾਹ ਨੇ ਇੱਕ ਚਾਵਲ ਦਾ ਦਾਣਾ, ਉਹ ਜਿਹਦਾ ਕਾਸਾ ਮੇਰੀਆਂ ਸੋਨੇ ਦੀਆਂ ਮੋਹਰਾਂ ਨਹੀਂ ਭਰ ਸਕੀਆਂ, ਜਿਹਦਾ ਕਾਸਾ ਇੰਨੀਆਂ ਸੋਨੇ ਦੀਆਂ ਮੋਹਰਾਂ ਨਹੀਂ ਭਰ ਸਕੀਆਂ, ਆਹ ਚਾਵਲ ਦਾ ਦਾਣਾ ਭਰ ਦੇਗਾ? ਕਹਿੰਦਾ, ਮਹਾਰਾਜ, ਦੇਖੋ ਤਾਂ ਸਹੀ, ਕਿਉਂਕਿ ਜਿੱਥੋਂ ਮੈਂ ਲੈ ਕੇ ਆਇਆ ਉਹ ਵੀ ਬਾਅਦ ਚੋਂ ਦੱਸੂਗਾ ਲੈ ਕੇ ਕਿੱਥੋਂ ਆਇਆ ਹਾਂ। ਇਸ ਲਈ ਉਹਨਾਂ ਨੇ ਜੋ ਹੁਕਮ ਕੀਤਾ ਪਹਿਲਾਂ ਉਹ ਪੂਰਾ ਕਰ ਲੈਣ ਦਿਓ। ਕਹਿੰਦੇ ਵਜ਼ੀਰ ਨੇ ਉਹ ਕਟੋਰੇ ਚੋਂ ਚਾਵਲ ਦਾ ਦਾਣਾ ਚੱਕਿਆ, ਜਿੱਦਾਂ ਹੀ ਉਹ ਚਾਵਲ ਦਾ ਦਾਣਾ ਫਕੀਰ ਦੇ ਕਟੋਰੇ 'ਚ ਪਾਇਆ ਤਾਂ ਨਾਲ ਹੀ ਫਕੀਰ ਦਾ ਕਟੋਰਾ ਭਰ ਗਿਆ। ਕਟੋਰਾ ਭਰ ਗਿਆ, ਕਿਉਂਕਿ ਗੱਲ ਇਹ ਨਹੀਂ ਭਰਿਆ ਕਾਹਦੇ ਨਾਲ, ਭਰ ਗਿਆ, ਵਿੱਚ ਚਾਵਲ ਹੀ ਚਾਵਲ ਹੋ ਗਏ, ਪੂਰੀ ਤਰ੍ਹਾਂ ਜਗ੍ਹਾ ਰਹਿ ਹੀ ਨਹੀਂ ਗਈ ਪਾਣ ਨੂੰ। ਉਹ ਬਾਦਸ਼ਾਹ ਵੀ ਹੈਰਾਨ, ਪਰ ਫਕੀਰ ਮੁਸਕਰਾ ਪਏ, ਕਿਉਂਕਿ ਕਹਿੰਦੇ ਨਾ ਫਕੀਰਾਂ ਦੀ ਰਮਜ ਫਕੀਰ ਹੀ ਸਮਝਦੇ ਆ। ਫਕੀਰ ਮੁਸਕਰਾ ਪਏ, ਕਹਿੰਦੇ, ਵਾਹ ਵਜ਼ੀਰ, ਤੂੰ ਸਮਝਦਾਰੀ ਦਿਖਾਈ, ਨਹੀਂ ਤਾਂ ਜਿਹੜੀ ਚੀਜ਼ ਨਾਲ ਬਾਦਸ਼ਾਹ ਇੱਕ ਕਟੋਰਾ ਭਰਨਾ ਚਾਹੁੰਦਾ ਸੀ, ਉਹ ਚੀਜ਼ ਨਾਲ ਤਾਂ ਕਦੀ ਕਟੋਰਾ ਭਰਨਾ ਹੀ ਨਹੀਂ ਸੀ। ਤਾਂ ਬਾਦਸ਼ਾਹ ਵੀ ਬੜਾ ਹੈਰਾਨ ਹੋਇਆ ਕਿ ਜਿੱਥੇ ਮੇਰੀਆਂ ਸੋਨੇ ਦੀਆਂ ਮੋਹਰਾਂ ਨਹੀਂ ਭਰ ਸਕੀਆਂ, ਇੱਕ ਚਾਵਲ ਦੇ ਦਾਣੇ ਨੇ ਭਰ ਦਿੱਤਾ, ਆਖਰ ਇਹ ਕਟੋਰਾ ਬਣਿਆ ਕਾਹਦਾ ਹੈ, ਹੈ ਕੀ ਇਹ? ਔਰ ਇਹ ਚਾਵਲ ਦੇ ਦਾਣੇ ਨਾਲ ਕਿੱਦਾਂ ਭਰ ਗਿਆ? ਹੁਣ ਬਾਦਸ਼ਾਹ ਨੇ ਹੱਥ ਜੋੜੇ ਫਕੀਰ ਦੇ ਅੱਗੇ ਕਿ ਮਹਾਰਾਜ, ਪਹਿਲਾਂ ਦੱਸੋ ਕਿ ਮੇਰੀਆਂ ਸੋਨੇ ਦੀਆਂ ਮੋਹਰਾਂ ਨਾਲ ਕਟੋਰਾ ਨਹੀਂ ਭਰਿਆ, ਇੱਕ ਚਾਵਲ ਦੇ ਦਾਣੇ ਨਾਲ ਕਟੋਰਾ ਭਰ ਗਿਆ, ਆਖਰ ਇਹ ਕਟੋਰਾ ਬਣਿਆ ਕਾਹਦਾ ਹੈ ਔਰ ਚਾਵਲ ਦੇ ਦਾਣੇ ਨਾਲ ਕਿਉਂ ਭਰਿਆ? ਮੇਰੀਆਂ ਸੋਨੇ ਦੀਆਂ ਮੋਹਰਾਂ ਵੀ ਇਹਨੂੰ ਭਰ ਨਾ ਪਾਈਆਂ, ਹੀਰੇ ਮੋਤੀ ਭਰ ਨਾ ਪਾਏ, ਬਣਿਆ ਕਾਹਦਾ ਹੈ? ਤਾਂ ਫਕੀਰਾਂ ਨੇ ਰਾਜ ਖੋਲ੍ਹਿਆ, ਕਹਿੰਦੇ, ਬਾਦਸ਼ਾਹ, ਇਹ ਕਟੋਰਾ ਬਣਿਆ ਹੈ ਇਨਸਾਨ ਦੇ ਦਿਲ ਦਾ। ਸਮਝਦੇ ਹੋ ਕਿ ਨਹੀਂ? ਜਦੋਂ ਬੰਦਾ ਕਹਿੰਦਾ ਨਾ ਆਹ ਚੀਜ਼ ਬਣੀ ਹੈ ਫਲਾਣੇ ਦੇ ਮਾਸ ਦੀ, ਚਮੜੀ ਦੀ, ਉਹ ਕਹਿੰਦੇ ਇਹ ਕਟੋਰਾ ਬਣਿਆ ਇਨਸਾਨ ਦੇ ਦਿਲ ਤੋਂ। ਸਮਝਦੇ ਹੋ? ਜਿੱਦਾਂ ਇਨਸਾਨ ਨੂੰ ਜਿੰਨਾ ਮਰਜ਼ੀ ਮਿਲੀ ਜਾਵੇ, ਇਨਸਾਨ ਦਾ ਦਿਲ ਕਦੀ, ਹੁਣ ਫਰਜ਼ ਕਰੋ ਬੰਦਾ ਕਹੇ ਮੈਨੂੰ ਇੰਨਾ ਕਰੋੜ ਮਿਲ ਜਾਵੇ ਤਾਂ ਦਿਲ ਭਰ ਜਾਊਗਾ, ਬੰਦਾ ਕਹਿੰਦਾ ਨਹੀਂ, ਹੋਰ ਚਾਹੀਦਾ ਹੈ। ਸੋਨੇ, ਚਾਂਦੀ, ਹੀਰੇ, ਮੋਤੀਆਂ ਨਾਲ ਕਦੀ ਬੰਦੇ ਦਾ ਦਿਲ ਭਰਦਾ ਹੈ? ਹੁਣ ਬੰਦਾ ਕਹਿੰਦਾ ਨਾ, ਮੈਂ ਗਿਆ ਸੀ ਪਿਛਲੇ ਸਾਲ ਦੀਵਾਲੀ ਆਈ ਤਾਂ ਮੈਂ ਸੋਨੇ ਦਾ ਆਹ ਚੀਜ਼ ਖਰੀਦ ਲਈ, ਪਰ ਐਤਕੀ ਦਿਲ ਕਰਦਾ ਆਹ ਵੀ ਖਰੀਦ ਲਵਾਂ। ਤੂੰ ਜਿੰਨਾ ਮਰਜ਼ੀ ਆਈ ਜਾਵੇ, ਬੰਦੇ ਨੂੰ ਥੋੜ੍ਹਾ ਹੀ ਲੱਗਦਾ ਹੋਰ ਆਵੇ, ਹੋਰ ਆਵੇ। ਕਹਿੰਦੇ ਸੋਨੇ, ਚਾਂਦੀ, ਹੀਰੇ, ਮੋਤੀਆਂ ਨਾਲ ਕਦੀ ਬੰਦੇ ਦਾ ਦਿਲ, ਜ਼ਮੀਨਾਂ ਜਿੰਨੀਆਂ ਮਰਜ਼ੀ ਬੰਦੇ ਦਾ ਖਰੀਦੀ ਜਾਵੇ, ਦਿਲ ਕਦੀ, ਕਿਉਂਕਿ ਇਹ ਚੀਜ਼ਾਂ ਦਿਲ ਨੂੰ ਭਰ ਹੀ ਨਹੀਂ ਪਾਉਂਦੀਆਂ। ਔਰ ਤੂੰ ਸੋਨੇ, ਚਾਂਦੀ, ਹੀਰੇ, ਮੋਤੀਆਂ ਨਾਲ ਕਟੋਰੇ ਨੂੰ ਭਰਨ ਦੀ ਕੋਸ਼ਿਸ਼ ਕੀਤੀ, ਜੋ ਕਿ ਕਦੀ ਹੋ ਹੀ ਨਹੀਂ ਸਕਦਾ ਸੀ। ਤੂੰ ਆਪਣਾ ਪੂਰੇ ਰਾਜਿਆਂ ਦੀ ਦੌਲਤ ਵੀ ਪਾ ਦਿੰਦਾ ਤਾਂ ਵੀ ਨਹੀਂ ਭਰਨਾ ਸੀ, ਕਿਉਂਕਿ ਬਣਿਆ ਹੀ ਦਿਲ ਦਾ ਹੈ। ਉਹ ਕਹਿੰਦੇ ਵੀ ਚਾਵਲ ਦੇ ਦਾਣੇ ਨਾਲ ਕਿੱਦਾਂ ਭਰ ਗਿਆ? ਕਹਿੰਦੇ ਇਹ ਤੈਨੂੰ ਹੁਣ ਵਜ਼ੀਰ ਹੀ ਦੱਸੇਗਾ।
ਕਿਉਂਕਿ ਜਿੱਦਾਂ ਦੱਸਿਆ ਰਮਜ ਨੂੰ ਰਮਜ, ਫਕੀਰਾਂ ਦੀ ਰਮਜ਼ ਫਕੀਰ। ਤਾਂ ਰਾਜੇ ਨੇ ਵਜ਼ੀਰ ਨੂੰ ਪੁੱਛਿਆ ਵੀ ਤੂੰ ਚਾਵਲ ਦੇ ਦਾਣੇ ਨਾਲ ਕਿੱਦਾਂ ਭਰ ਗਿਆ ਇਹ? ਕਹਿੰਦਾ, ਮਹਾਰਾਜ, ਜਦੋਂ ਮੈਂ ਦੇਖਿਆ ਨਾ, ਉਧਰ ਫਕੀਰ ਹੈ, ਉਧਰ ਕੋਈ ਆਮ ਮੰਗਤਾ ਨਹੀਂ ਹੈ, ਕੋਈ ਆਮ ਭਿਖਾਰੀ ਨਹੀਂ ਹੈ। ਕਿਉਂਕਿ ਇੱਕ ਭਿਖਾਰੀ ਵਿੱਚ ਔਰ ਫਕੀਰ 'ਚ ਜ਼ਮੀਨ ਆਸਮਾਨ ਦਾ, ਭਿਖਾਰੀ ਮੰਗਦਾ ਹੈ ਤਾਂ ਫਕੀਰ ਉਹ ਹੁੰਦੇ ਜੋ ਵੰਡਦੇ ਹੈ। ਵੀ ਤੁਸੀਂ ਤਾਂ ਵੰਡਣ ਵਾਲੇ ਨਾਲ ਮੱਥਾ ਲਾ ਲਿਆ। ਔਰ ਜਦੋਂ ਮੈਨੂੰ ਇਹ ਸਮਝ ਆਈ, ਇਹ ਕੋਈ ਆਮ ਭਿਖਾਰੀ ਨਹੀਂ ਹੈ, ਇਹ ਕੋਈ ਫਕੀਰ ਹੈ, ਔਰ ਇਹ ਇੰਨਾ ਸੋਨਾ ਵੀ ਕਟੋਰੇ 'ਚ ਆ ਰਿਹਾ ਖਾਲੀ, ਤਾਂ ਮੈਨੂੰ ਵੀ ਆਇਆ ਕਿ ਫਕੀਰਾਂ ਦਾ ਜਵਾਬ ਫਕੀਰ ਹੀ ਦੇ ਸਕਦੇ। ਇਸ ਲਈ ਮੈਂ ਆਪਣੇ ਗੁਰੂ ਕੋਲ ਗਿਆ ਸੀ। ਮੈਂ ਮੁਰਸ਼ਿਦ ਨੂੰ ਜਾ ਕੇ ਦੱਸਿਆ, ਮੈਂ ਆਪਣੇ ਸਤਿਗੁਰ ਨੂੰ ਦੱਸਿਆ ਕਿ ਆਹ ਕਹਾਣੀ ਹੈ। ਤਾਂ ਗੁਰੂ ਮੁਸਕਰਾਏ, ਉਹ ਯਾਦ ਰੱਖ, ਇਹ ਬੰਦੇ ਦੇ ਦਿਲ ਦਾ ਕਟੋਰਾ ਹੈ, ਇਹਨੂੰ ਦੌਲਤ ਨਾਲ ਨਹੀਂ ਭਰਿਆ ਜਾ ਸਕਦਾ। ਕਹਿੰਦੇ ਉਹਨਾਂ ਨੇ ਲਿਆ ਚਾਵਲ ਦਾ ਦਾਣਾ ਔਰ ਚਾਵਲ ਦੇ ਦਾਣੇ ਤੇ ਲਿਖਿਆ ਪ੍ਰਮਾਤਮਾ ਦਾ ਨਾਮ, ਕਿ ਲੈ ਇਹ ਜਾ ਕੇ ਕਟੋਰੇ 'ਚ ਪਾ ਦੇ, ਕਿਉਂਕਿ ਜਦ ਵੀ ਦਿਲ ਭਰਨਾ ਉਹਦੇ ਨਾਮ ਨਾਲ ਹੀ ਭਰਨਾ, ਦੁਨੀਆ ਨਾਲ ਭਰ ਹੀ ਨਹੀਂ ਸਕਦਾ। ਉਹ ਚਾਵਲ ਦੇ ਦਾਣੇ ਤੇ ਪ੍ਰਭੂ ਦਾ ਨਾਮ ਲਿਖਿਆ ਸੀ। ਰਾਮ ਨਾਮ ਕਹਿ ਲੋ, ਈਸ਼ਵਰ ਦਾ ਨਾਮ ਕਹਿ ਲੋ, ਭਗਵਾਨ ਦਾ ਨਾਮ ਕਹਿ ਲੋ। ਤਾਂ ਹੀ ਤਾਂ ਕਹਿੰਦੇ ਨਾ, ਬਿਨ ਤੁਧ ਹੋਰ ਕੀ ਮੰਗਣਾ, ਸਿਰ ਦੁੱਖਾਂ ਕੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ। ਸੋ ਗੁਰੂਆਂ ਰਹਿਬਰਾਂ ਦੱਸਿਆ ਕਿ ਭੁੱਖਾਂ ਜਿਹੜੀਆਂ ਮਨ ਦੀਆਂ ਭੁੱਖਾਂ ਦੁਨੀਆ ਦੀਆਂ ਚੀਜ਼ਾਂ ਨਾਲ ਨਹੀਂ ਉਤਰਨੀਆਂ। ਦੁਨੀਆ ਦੀਆਂ ਜਿੰਨੀਆਂ ਮਰਜ਼ੀ ਚੀਜ਼ਾਂ ਆ ਜਾਣ, ਸੋਚ ਕੇ ਦੇਖੋ, ਅੱਜ ਬੰਦਾ ਕਹੇ ਮੇਰੇ ਕੋਲ ਗੱਡੀ ਨਹੀਂ ਹੈ, ਆ ਜਾਵੇ ਇੱਕ ਗੱਡੀ ਤਾਂ ਫਿਰ ਭੁੱਖ ਪੂਰੀ ਹੋ ਜਾਏਗੀ? ਤੇ ਹੁਣ ਦੂਜੀ ਚਾਹੀਦੀ ਹੈ, ਇੱਕ ਅੱਧੀ ਹੋਰ ਹੋਵੇ ਤਾਂ ਵਧੀਆ ਹੋਵੇ। ਇਹ 5 ਸੀਟਰ ਹੈ, ਹੁਣ 7 ਸੀਟਰ ਆਵੇ। ਹੁਣ ਬੰਦਾ ਕਹੇ ਅੱਜ ਮੇਰੇ ਕੋਲ ਘਰ ਨਾ ਛੋਟਾ ਹੈ, ਚਾਰ ਬੈੱਡਰੂਮ ਦਾ ਚਾਹੀਦਾ ਹੈ, ਆ ਜਾਵੇ ਚਾਰ ਬੈੱਡਰੂਮ ਦਾ, ਫਿਰ ਹੋਣਾ ਯਾਰ ਥੋੜਾ ਹੋਰ ਵੱਡਾ ਹੋ ਜਾਵੇ, ਡਬਲ ਸਟੋਰੀ ਹੋ ਜਾਵੇ, ਟ੍ਰਿਪਲ ਸਟੋਰੀ ਹੋ ਜਾਵੇ। ਸੋ ਦੁਨੀਆ ਦੀਆਂ ਚੀਜ਼ਾਂ ਜਿੰਨੀਆਂ ਮਰਜ਼ੀ ਆ ਜਾਣ, ਮਨ ਨੇ ਕਦੀ ਨਹੀਂ ਕਹਿਣਾ, ਦਿਲ ਨੇ ਕਦੀ ਬਸ। ਪਰ ਕਹਿੰਦੇ ਜਦੋਂ ਉਹਦਾ ਨਾਮ ਅੰਦਰ ਉਤਰਦਾ ਹੈ ਨਾ, ਦੇਹ ਨਾਮ ਸੰਤੋਖੀਆ ਉਤਰੇ ਮਨ ਕੀ, ਉਹਦੇ ਨਾਮ ਦੇ ਨਾਲ ਹੀ ਸੰਤੁਸ਼ਟੀ ਆਣੀ ਹੈ। ਉਹਦਾ ਨਾਮ ਜਦੋਂ ਅੰਦਰ ਜਾਂਦਾ ਤਾਂ ਫੇਰ ਹੀ ਇਨਸਾਨ ਦੀਆਂ ਭੁੱਖਾਂ, ਉਹ ਕਹਿੰਦਾ ਇੱਛਾ ਨਹੀਂ, ਜਦੋਂ ਹੁਣ ਈਸ਼ਵਰ ਮੇਰੇ ਨਾਲ ਹੈ ਤਾਂ ਸਭ ਕੁਝ ਮੇਰੇ ਕੋਲ, ਸ਼ੁਕਰ ਹੈ। ਫਿਰ ਅੰਦਰ ਇੱਕ ਸੰਤੁਸ਼ਟੀ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਹੀ ਤਾਂ ਮਹਾਤਮਾ ਬੁੱਧ ਨੇ ਬੜੀ ਪਿਆਰੀ ਗੱਲ ਕਹੀ ਹੈ। ਕਹਿੰਦੇ ਮੋਕਸ਼ ਕਿਹਨੂੰ ਕਹਿੰਦੇ ਹੈ? ਜ਼ਰਾ ਸਮਝਣਾ ਸਾਰਿਆਂ ਨੇ। ਇਨਸਾਨ ਕੋਈ ਕਹਿੰਦਾ ਨਾ ਆਤਮਾ ਭਟਕਦੀ ਹੈ, ਕੋਈ ਕਹਿੰਦਾ ਕਿ ਇਹਨੂੰ ਮੋਕਸ਼ ਮਿਲ ਗਿਆ। ਉਹ ਕਹਿੰਦੇ ਮੋਕਸ਼ ਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ, ਹੁਣ ਜ਼ਰਾ ਗੌਰ ਕਰਨਾ, ਮ੍ਰਿਤਿੂ ਕਿਹਨੂੰ ਕਹਿੰਦੇ ਔਰ ਮੋਕਸ਼ ਕਿਹਨੂੰ ਕਹਿੰਦੇ ਹੈ? ਮਹਾਤਮਾ ਬੁੱਧ ਕਹਿੰਦੇ ਹੈ ਕਿ ਅਗਰ ਇਨਸਾਨ ਮਰ ਗਿਆ ਪਰ ਉਹਦੀਆਂ ਇੱਛਾਵਾਂ ਜਿੰਦਾ ਹੈ, ਤਾਂ ਫਿਰ ਉਹ ਭਟਕੇਗਾ, ਉਹਨੂੰ ਦੁਬਾਰਾ ਜੂਨੀ ਲੈਣੀ ਪੈਣੀ ਹੈ। ਔਰ ਅਗਰ ਇਨਸਾਨ ਜੀਂਦਾ ਹੈ ਪਰ ਉਹਦੀਆਂ ਇੱਛਾਵਾਂ ਖਤਮ ਹੋ ਗਈਆਂ, ਤਾਂ ਸਮਝ ਲਓ ਉਹਨੂੰ ਮੋਕਸ਼ ਦੀ ਪ੍ਰਾਪਤੀ ਹੋ ਗਈ। ਕਿਉਂਕਿ ਸਾਡੀਆਂ ਇੱਛਾਵਾਂ ਹੀ ਸਾਨੂੰ ਦੁਬਾਰਾ ਜ਼ਿੰਦਗੀ 'ਚ ਲੈ ਕੇ, ਇਹ ਗੱਲ ਯਾਦ ਰੱਖਣਾ। ਹੁਣ ਬੰਦੇ ਇੱਛਾ ਨਾ ਮੈਨੂੰ ਉਹ ਚੀਜ਼ ਚਾਹੀਦੀ ਹੈ, ਨਹੀਂ ਮਿਲੀ, ਤਾਂ ਦੁਬਾਰਾ ਉਹਨੂੰ ਜੂਨੀ ਉਹ ਇੱਛਾ ਹੀ ਲੈ ਕੇ ਆਂਦੀ ਹੈ ਉਹਨੂੰ। ਇਸ ਲਈ ਜਿਹਦੀਆਂ ਇੱਛਾਵਾਂ ਖਤਮ, ਤਾਂ ਫਿਰ ਬੰਦੇ ਨੂੰ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਔਰ ਇਹ ਇੱਛਾਵਾਂ ਕਿੱਦਾਂ ਖਤਮ ਹੁੰਦੀਆਂ? ਉਹਦੇ ਨਾਮ ਨਾਲ ਜੁੜ ਕੇ। ਇਹਦਾ ਮਤਲਬ ਇਹ ਨਹੀਂ ਕਿ ਬੰਦਾ ਜੀਵਨ ਦਾ ਆਨੰਦ ਨਹੀਂ ਲੈਂਦਾ, ਫਿਰ ਬੰਦਾ ਹਰ ਚੀਜ਼ ਦਾ ਪੂਰਾ ਪੂਰਾ ਆਨੰਦ ਲੈਂਦਾ ਹੈ। ਫਿਰ ਤਾਂ ਉਹਦੇ ਹੱਥ ਤੇ ਇੱਕ ਸੁੱਕੀ ਰੋਟੀ ਵੀ ਹੋਵੇ ਨਾ, ਸੁੱਕੀ ਰੋਟੀ ਦਾ ਵੀ ਉਨਾ ਹੀ ਆਨੰਦ ਲੈਂਦਾ ਹੈ। ਪਰ ਇੱਕ ਇਨਸਾਨ ਜਿਹੜਾ ਪ੍ਰਮਾਤਮਾ ਦੇ ਨਾਮ ਨਾਲ ਨਹੀਂ ਜੁੜਦਾ, ਉਹਨੂੰ 36 ਪ੍ਰਕਾਰ ਦੇ ਪਕਵਾਨ ਵੀ ਦੇ ਦਿਓ ਤਾਂ ਉਹਨੂੰ ਲੈ ਕੇ ਵੀ ਟੈਨਸ਼ਨ ਰਹਿੰਦੀ ਹੈ, ਹਾਏ ਪਕਵਾਨ ਤਾਂ ਹੈ ਪਰ ਉਹ ਟੈਨਸ਼ਨ, ਉਹ ਚਿੰਤਾ, ਉਹ ਫਿਕਰ, ਉਹਦਾ ਵੀ ਸਵਾਦ। ਜਾਂ ਉੱਥੇ ਹੀ ਬੰਦਾ ਸੋਚਦਾ ਹੈ, ਆਹ ਦਾਲ ਦੀ ਜਗ੍ਹਾ ਉਹ ਕਿਉਂ ਨਹੀਂ, ਆਹ ਸਬਜ਼ੀ ਜਗ੍ਹਾ ਉਹ ਸਬਜ਼ੀ ਕਿਉਂ ਨਹੀਂ। ਤਾਂ ਜਿਹੜਾ ਰੱਬ ਨੂੰ ਮੰਨਣ ਵਾਲਾ, ਸ਼ੁਕਰ ਕਰਨ ਵਾਲਾ ਹੈ, ਉਹ ਕਹਿੰਦਾ ਇਹ ਫਰਕ ਨਹੀਂ ਪੈਂਦਾ ਮੇਰੇ ਕੋਲ ਕੀ ਨਹੀਂ ਹੈ, ਫਰਕ ਇਹ ਪੈਂਦਾ ਜੋ ਮੇਰੇ ਕੋਲ ਹੈ ਮੈਂ ਉਹਦਾ ਆਨੰਦ। ਸਮਝਦੇ ਹੋ ਆਪਣੀ ਸੋਚ ਨੂੰ? ਤਾਂ ਹੀ ਸੰਤ ਦਾਦੂ ਦਿਆਲ ਦੀ ਗੱਲ ਤੇ ਆਈਏ ਕਿ ਸਤਸੰਗ ਪਾਇਆ ਸੁਖ ਉਪਜਾ ਦਿਲ ਦਰਿਆ। ਕਹਿੰਦੇ ਸਤਸੰਗ ਨਾਲ ਜੁੜੇਗਾ, ਸਤਸੰਗ 'ਚ ਜਾਏਗਾ, ਇਹ ਨੇਕੀਆਂ ਦੇ ਬੀਜ ਬੋਂਦਾ ਰਹੇਗਾ ਤਾਂ ਤੇਰੇ ਜੀਵਨ 'ਚ ਸੁੱਖ ਪੈਦਾ ਹੁੰਦੇ ਰਹਿਣਗੇ। ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੇ ਮੈਨੂੰ ਆਪਣੇ ਘਰ ਨੂੰ ਭਰਨਾ ਤਾਂ ਮੈਨੂੰ ਬਾਰ-ਬਾਰ ਬੀਜ ਬੋਣਾ ਪੈਣਾ ਹੀ ਹੈ। ਇਹ ਥੋੜੀ ਕਿ ਇੱਕ ਵਾਰ ਬੀਜ ਬੋ ਲਿਆ, ਇੱਕ ਵਾਰ ਫਸਲ ਆ ਗਈ ਤਾਂ ਹੁਣ ਅਗਲੇ ਸਾਲ ਕੁਝ ਕਰਨਾ ਹੀ ਨਹੀਂ ਹੈ। ਹੁੰਦਾ ਇਦਾਂ? ਜਵਾਬ ਦੇ ਦਿਓ। ਕਿਉਂਕਿ ਬੰਦਾ ਤਾਂ ਕਹਿੰਦਾ ਸਾਲ 'ਚ ਤਿੰਨ ਚਾਰ ਵਾਰ ਫਸਲ ਬੋਈਏ। ਹੁਣ ਆਲੂ ਬੀਜ ਲਿਆ, ਹੁਣ ਮੱਕੀ ਦਾ ਟਾਈਮ ਆ ਗਿਆ, ਹੁਣ ਕਣਕ ਦਾ। ਬੰਦਾ ਕਰਦਾ ਹੀ ਰਹਿੰਦਾ, ਪਤਾ ਹੈ ਕਿ ਕਰਦਾ ਰਹੂੰਗਾ ਤਾਂ ਮੇਰੇ ਘਰ 'ਚ ਦਾਤ ਆਂਦੀ ਰਹੇਗੀ। ਇਸੇ ਤਰ੍ਹਾਂ ਸਤਸੰਗ ਅੰਦਰ ਜਾਂਦੇ ਰਵਾਂਗੇ, ਸਿਮਰਨ ਕਰਦੇ ਰਵਾਂਗੇ ਤਾਂ ਜੀਵਨ 'ਚ ਸੁੱਖਾਂ ਦੀ, ਸਮਝਦੇ ਹੋ ਕਿ ਨਹੀਂ, ਪ੍ਰਾਪਤੀ ਹੁੰਦੀ ਰਹਿਣੀ ਹੈ, ਸੁੱਖ ਆਂਦੇ ਰਹਿਣੇ ਹੈ, ਫਿਰ ਕੋਈ ਕਮੀ ਨਹੀਂ ਰਹੇਗੀ। ਇਸ ਲਈ ਸਤਸੰਗ ਕਰਨ ਲੱਗੇ ਆ, ਸਤਸੰਗ ਵਿੱਚ ਜਾਣ ਲੱਗੇ ਆ, ਸਿਮਰਨ ਕਰਨ ਲੱਗੇ ਆ, ਕਦੀ ਢਿੱਲ ਨਾ ਕਰੋ ਅਗਰ ਜੀਵਨ 'ਚ ਖੁਸ਼ੀਆਂ ਚਾਹੀਦੀਆਂ। ਸੋ ਸਤਸੰਗ ਪਾਇਆ ਸੁਖ ਉਪਜਾ ਦਿਲ ਦਰਿਆ। ਕਹਿੰਦੇ ਦਿਲ ਭਰਪੂਰ ਹੁੰਦਾ ਚਲਾ ਜਾਏਗਾ, ਅੰਦਰੋਂ ਆਪੇ ਹੀ ਲੱਗੇਗਾ ਕਿ ਹੁਣ ਮੈਨੂੰ ਕਿਸੇ ਚੀਜ਼ ਦੀ ਕਮੀ। ਜਰਾ ਸੋਚ ਕੇ ਦੇਖੋ। ਹੁਣ ਕਈ ਵਾਰ ਬੰਦਾ ਕਹਿੰਦਾ ਮਾਲਕ ਮਿਲ ਗਿਆ ਤਾਂ ਮੈਨੂੰ ਲੱਗਦਾ ਸਭ ਕੁਝ, ਹੁਣ ਕੀ ਮੰਗਾਂ ਕੀ, ਹੁਣ ਤਾਂ ਪਤਾ ਕਿ ਦਾਤਾ ਹੀ ਮਿਲ ਗਿਆ ਤਾਂ ਮੰਗਣ ਦੀ ਲੋੜ ਕੀ ਹੈ? ਜੇ ਦਾਤਾ ਨਾਲ ਹੈ, ਜਦੋਂ ਲੋੜ ਹੋਣੀ ਆਪੇ ਹੀ ਦਾਤੇ ਨੇ ਦਾਤਾਂ। ਜਦ ਦਾਤਾ ਨਾਲ ਹੈ ਤਾਂ ਹਰ ਜਗ੍ਹਾ, ਜਿੱਦਾਂ ਕਿ ਬੱਚੇ ਨੂੰ ਪਤਾ ਬਾਪ ਮੇਰੀ ਉਂਗਲ ਫੜ ਕੇ ਤੁਰਿਆ ਤਾਂ ਜਿੱਥੇ ਮੈਨੂੰ ਜਿਹੜੀ ਚੀਜ਼ ਦੀ ਲੋੜ ਹੋਣੀ ਹੈ ਪਿਤਾ ਨੇ ਆਪ ਹੀ ਲੈ ਦੇਣੀ ਹੈ, ਲੈ ਦੇਣੀ ਕਿ ਨਹੀਂ? ਕਦੀ ਹੁਣ ਜਿਹੜੇ ਬੱਚਿਆਂ ਨੂੰ ਬੋਲਣਾ ਨਹੀਂ ਆਉਂਦਾ ਜਾਂ ਜਿਹੜੇ ਬੱਚਿਆਂ ਨੂੰ ਹਾਲੇ ਮੰਗਣਾ ਨਹੀਂ ਆਉਂਦਾ, ਹਾਲੇ ਉਹ ਗੋਦ ਵਿੱਚ ਹੈ ਜਾਂ ਹਾਲੇ ਉਂਗਲੀ ਫੜ ਕੇ ਤੁਰੇ ਹੀ ਹੈ, ਸਮਝ ਨਹੀਂ ਹੈ, ਤਾਂ ਉਹਦੀ ਫਿਕਰ ਵੀ ਮਾਤਾ ਪਿਤਾ ਨੂੰ ਹੁੰਦੀ ਹੈ ਕਿ ਨਹੀਂ? ਕਿ ਲੈ ਵੀ ਹੁਣ ਸਰਦੀ ਆ ਰਹੀ, ਇਹਨੂੰ ਗਰਮ ਕੱਪੜੇ ਦੇਣੇ ਆ, ਹੁਣ ਗਰਮੀ ਆ ਗਈ ਤਾਂ ਇਹਨੂੰ ਠੰਡੇ ਕੱਪੜੇ ਦੇਣੇ ਆ, ਜਾਂ ਮੇਰੇ ਬੱਚੇ ਨੇ ਜਾਣਾ ਪੈਰਾਂ 'ਚ ਬੂਟ ਪਾਣੇ ਆ, ਜਾਂ ਹੁਣ ਇਹਦੇ ਸਿਰ ਤੇ ਕੈਪ ਦੇਣੀ, ਉਹਨੂੰ ਨਹੀਂ ਫਿਕਰ ਹੁੰਦੀ। ਮਾਂ-ਬਾਪ ਪਹਿਲੇ ਹੀ ਪੂਰਾ ਇੰਤਜ਼ਾਮ ਕਰਕੇ ਰੱਖਦੇ ਹੈ, ਕਿਉਂਕਿ ਪਤਾ ਹੈ ਪਿਆਰ ਹੈ। ਇਸੇ ਤਰ੍ਹਾਂ ਉਹ ਪ੍ਰਭੂ ਨੂੰ ਵੀ ਸਾਡੇ ਨਾਲ ਪਿਆਰ ਹੈ, ਬਸ ਉਹਦੇ ਵਿਸ਼ਵਾਸ ਤੇ ਇਨਸਾਨ ਆਪਣਾ ਕਰਮ ਕਰੇ ਤਾਂ ਦਾਤਾਂ ਦੀ ਤਾਂ ਕਮੀ ਉਹਨਾਂ ਕਦੀ ਜੀਵਨ 'ਚ, ਕਹਿ ਦਿਓ। ਇਸ ਲਈ ਸਤਸੰਗ ਪਾਇਆ ਸੁਖ ਉਪਜਾ ਦਿਲ ਦਰਿਆ ਭਰਪੂਰ, ਗੁਰੂ ਯੁਕਤੀ ਸੇ ਹਰੀ ਮਿਲੇ ਦਾਦੂ ਮੂਰਖ ਸਮਝੇ। ਸੋ ਕਹਿੰਦੇ ਗੁਰੂ ਯੁਕਤੀ ਨਾਲ, ਗੁਰੂ ਇਹੀ ਯੁਕਤੀ ਦਿੰਦਾ ਹੈ ਕਿ ਤੇਰਾ ਪ੍ਰਭੂ ਪਰਮਾਤਮਾ ਤੇਰੇ ਅੰਦਰ ਹੀ ਬੈਠਾ ਹੈ। ਇਸ ਲਈ ਯੁਕਤੀ ਸਮਝ ਲੈ, ਸਮਝ ਉਸ ਨੂੰ, ਨਾਮ ਦੇ ਨਾਲ ਜੁੜ, ਸ਼ਬਦ ਦੇ ਨਾਲ ਜੁੜ, ਤਾਂ ਕਿ ਤੇਰੀ ਤਾਰ ਜਿਹੜੀ ਨਾ ਪ੍ਰਭੂ ਨਾਲ ਜੁੜੇ ਤਾਂ ਤੇਰੇ ਜੀਵਨ 'ਚ ਉਹਦੀ ਤੈਨੂੰ ਪ੍ਰਾਪਤੀ ਹੋ ਸਕੇ। ਸਮਝਦੇ ਹੋ ਕਿ ਨਹੀਂ? ਔਰ ਦੂਸਰੀ ਗੱਲ ਇਹ ਵੀ ਕਹਿਣਾ ਚਾਹਾਂਗੇ ਜੀ, ਇੱਥੇ ਸਾਨੂੰ ਸ਼੍ਰੀ ਕ੍ਰਿਸ਼ਨ ਦਾ ਬਚਨ ਯਾਦ ਆ ਗਿਆ। ਸ਼੍ਰੀ ਕ੍ਰਿਸ਼ਨ ਕਹਿੰਦੇ ਆ ਕਿ हर मूल्यवान चीज, हर मूल्यवान चीज के लिए कीमत अदा करनी पड़ती है, सफलता रातों रात नहीं मिलती। हर मूल्यवान चीज के लिए कीमत अदा करनी पड़ती है, सफलता कभी रातों रात नहीं मिलती। अगर सफलता चाहिए तो विश्वास और धैर्य के साथ मेहनत जारी रखें। ਦੇਖੋ ਕਿੰਨੀ ਪਿਆਰੀ ਗੱਲ ਕਹੀ ਹੈ ਸ਼੍ਰੀ ਕ੍ਰਿਸ਼ਨ ਨੇ। ਇਹ ਦੱਸਿਆ ਉਹਨਾਂ ਵਾਸਤੇ ਕਿ ਕਈ ਵਾਰ ਇਨਸਾਨ ਸੋਚਦਾ ਕਿ ਮੈਂ ਹੁਣ ਕੀਤਾ ਤਾਂ ਹੁਣ ਇਹ ਚੀਜ਼ ਮੈਨੂੰ ਸਫਲਤਾ ਕਿਉਂ ਨਹੀਂ ਮਿਲ ਰਹੀ, ਮੈਨੂੰ ਕਾਮਯਾਬੀ ਕਿਉਂ ਨਹੀਂ ਮਿਲ ਰਹੀ? ਉਹ ਕਹਿੰਦੇ ਹਰ ਮੁੱਲਿਆਵਾਨ ਚੀਜ਼, ਉਹਦੇ ਵਾਸਤੇ ਕੀਮਤ ਵੀ ਅਦਾ ਕਰਨੀ ਪੈਂਦੀ ਔਰ ਸਫਲਤਾ ਕਦੀ ਇੱਕ ਰਾਤ 'ਚ, ਉਹਦੇ ਵਾਸਤੇ ਨਿਰੰਤਰ ਲਗਾਤਾਰ ਪ੍ਰਯਾਸ ਕਰਨਾ, ਲਗਾਤਾਰ ਕੋਸ਼ਿਸ਼ ਕਰਨੀ। ਹੁਣ ਕਈ ਵਾਰ ਬੰਦਾ ਕਹਿੰਦਾ ਨਾ, ਮੈਂ ਨਾਮ ਦੀ ਦਾਤ ਲਈ ਤਾਂ ਬੈਠਾ, ਅੱਜ ਮੈਨੂੰ 10 ਦਿਨ ਹੋ ਗਏ ਸਿਮਰਨ ਕਰਦੇ, ਰੱਬ ਨਹੀਂ ਮਿਲਿਆ। ਤਾਂ ਉਹ ਕਹਿੰਦੇ ਹਰ ਮੁੱਲਿਆਵਾਨ ਚੀਜ਼ ਦੀ ਕੀਮਤ ਦੇਣੀ ਪੈਂਦੀ ਹੈ ਔਰ ਸਫਲਤਾ ਰਾਤੋਂ ਰਾਤ, ਉਹਦੇ ਵਾਸਤੇ ਨਿਰੰਤਰ ਲਗਾਤਾਰ ਕੋਸ਼ਿਸ਼ ਕਰਨੀ। ਨਾਲੋਂ ਤਿੰਨ ਚੀਜ਼ਾਂ ਦੱਸੀਆਂ ਕਿ विश्वास और धैर्य के साथ मेहनत जारी रखें, ਫਿਰ ਸਫਲਤਾ ਜ਼ਰੂਰ। ਇਸ ਲਈ ਇੱਥੇ ਕਿਹਾ ਵਿਸ਼ਵਾਸ ਔਰ ਧੈਰਿਆ। ਵਿਸ਼ਵਾਸ ਔਰ ਧੈਰਿਆ ਦਾ ਮਤਲਬ ਸਬਰ ਰੱਖ, ਵਿਸ਼ਵਾਸ ਰੱਖ, ਜੇ ਮੈਂ ਮਿਹਨਤ ਕਰ ਰਿਹਾ ਤਾਂ ਮੈਨੂੰ ਕਾਮਯਾਬੀ ਵੀ ਜ਼ਰੂਰ, ਮੈਨੂੰ ਸਫਲਤਾ ਜ਼ਰੂਰ ਔਰ ਮੇਰੇ ਜੀਵਨ 'ਚ ਸੁੱਖ, ਸਮਰਿੱਧੀ, ਖੁਸ਼ੀ ਜ਼ਰੂਰ ਆਏਗੀ। ਬਸ ਕਰਮ ਕਰ, ਮਿਹਨਤ ਕਰੀ ਜਾ, ਕਰਮ ਆਪਣੇ ਜਾਰੀ ਰੱਖ, ਤਾਂ ਪ੍ਰਭੂ ਦੀ ਕਿਰਪਾ ਵੀ ਜ਼ਰੂਰ ਹੋਏਗੀ। ਔਰ ਹੁਣ ਟਾਈਮ ਕਾਫੀ ਹੋ ਗਿਆ, ਸਤਸੰਗ ਨੂੰ ਸਮਾਪਤੀ ਵੱਲ ਲੈ ਚੱਲੀਏ, ਪਰ ਜਾਂਦੇ ਜਾਂਦੇ ਇੱਕ ਛੋਟੀ ਜਿਹੀ ਚੀਜ਼ ਹੋਰ ਦੱਸ ਦਈਏ ਕਿ ਅਗਰ ਇਨਸਾਨ ਜੀਵਨ 'ਚ ਦੁਖੀ ਹੁੰਦਾ ਹੈ, ਇਨਸਾਨ ਅਗਰ ਜੀਵਨ 'ਚ ਹਾਰਦਾ ਹੈ, ਤਾਂ ਉਹ ਹਾਰ ਦਾ ਜਾਂ ਦੁਖੀ ਦਾ, ਉਹਦੇ ਦੁੱਖਾਂ ਦਾ ਕਾਰਨ ਕੀ ਹੈ? ਕਈ ਵਾਰ ਇਨਸਾਨ ਕਹਿੰਦਾ ਨਾ ਕਿ ਉਹਦੀ ਵਜ੍ਹਾ ਨਾਲ ਜਾਂ ਉਹਦੀ ਵਜ੍ਹਾ ਨਾਲ ਮੈਂ ਦੁਖੀ ਹਾਂ, ਉਹਨਾਂ ਮੈਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਂ ਉਹਨਾਂ ਮੇਰੇ ਰਸਤੇ 'ਚ ਰੁਕਾਵਟਾਂ ਖੜੀਆਂ ਕਰ ਦਿੱਤੀਆਂ। ਤੇ ਇੱਕ ਗੱਲ ਇੱਥੇ ਕਹਿਣਾ ਚਾਹਾਂਗੇ, ਭੁਲੇਖਾ ਥੋੜ੍ਹਾ ਜਿਹਾ ਦੂਰ ਕਰਨਾ ਚਾਹਾਂਗੇ ਅਸੀਂ कि आपके अंदर का क्रोध, डर, शंका, लोभ, हंकार ही आपको मारता है। इंसान किसी और से नहीं, अपनी ही बुरी आदतों से हारता है। ਇਨਸਾਨ ਦੀ ਹਾਰ ਦਾ ਕਾਰਨ ਕੋਈ ਇਨਸਾਨ ਨਹੀਂ ਬਣਦਾ। ਇਨਸਾਨ ਜਦ ਵੀ ਹਾਰਦਾ ਹੈ ਤਾਂ ਆਪਣੀਆਂ, ਕਹਿ ਦਿਓ, ਬੁਰੀਆਂ ਆਦਤਾਂ ਦੇ ਕਰਕੇ ਹੀ ਹਾਰਦਾ ਹੈ।